ਜਿਹੜੀਆਂ ਬਰਸਾਤ ਦੀਆਂ ਪਹਿਲੀਆਂ ਬੂੰਦਾਂ ਹੁੰਦੀਆਂ ਨੇ, ਉਹਨਾਂ ਨੂੰ ਰੇਗਿਸਤਾਨ ਤੇ ਫਨਾਹ ਹੋਣਾ ਪੈਂਦਾ। ਮੈਂ ਤਿੰਨ ਵਿਸ਼ਿਆਂ ਦੇ ਵਿੱਚ ਐਮ ਏ ਕੀਤੀਆਂ ਹੋਈਆਂ ਨੇ, ਐਮਫਿਲ ਕੀਤੀ ਹੋਈ ਹੈ, ਮੈਂ ਪੀ ਐਚ ਡੀ ਕੀਤੀ ਹੋਈ ਹੈ। ਦੋ ਸਬਜੈਕਟਾਂ ਦੇ ਵਿੱਚ ਮੇਰਾ ਨੈਟ ਜਿਹੜਾ ਹੈ ਪਾਸ ਹੈ, punjabi ਦੇ ਵਿੱਚ ਵੀ ਤੇ ਪਰਫਾਰਮਿੰਗ ਆਰਟਸ ਦੇ ਵਿੱਚ, ਥੀਏਟਰ ਦੇ ਵਿੱਚ। ਗੁਰਚੇਤ ਚਿੱਤਰਕਾਰ ਜਿਹੜੇ ਬਾਈ ਨੇ ਹਨਾ, ਉਹਨਾਂ ਦੀ ਜਿਹੜੀ ਫੈਮਿਲੀ ਸੀਰੀਜ਼ ਆ ਰਹੀ ਹੈ, ਉਹਨਾਂ ਦੇ ਜਿਹੜਾ ਫਾਦਰ ਦਾ ਰੋਲ ਹੈ ਕੈਲੇ ਬੁੜੇ ਦਾ, ਉਹ ਮੈਂ ਕਰ ਰਿਹਾ ਲਗਾਤਾਰ। ਬਹੁਤ ਸਾਰੀਆਂ ਫਿਲਮਾਂ ਜਿਹੜੀਆਂ ਮੈਂ ਲਿਖੀਆਂ ਨੇ, ਐਕਟਿੰਗ ਕੀਤੀ ਹੈ, ਡਾਇਰੈਕਟ ਵੀ ਕੀਤੀਆਂ ਨੇ। ਮੇਰੀਆਂ ਹੁਣ ਤੱਕ ਚਾਲੀ ਕਿਤਾਬਾਂ ਛਪ ਚੁੱਕੀਆਂ ਨੇ। ਚਾਰ ਪੰਜ ਵਾਰੀ ਅਸੀਂ ਹਵਾਲਾਤ ਦੇ ਵਿੱਚ ਰਹਿ ਕੇ ਆਏ, ਪੁਲਿਸ ਨੇ ਸਾਨੂੰ ਚੱਕਿਆ ਸੀ, ਲਾਠੀ ਚਾਰਜ ਹੋਇਆ। ਉਹ ਜਿਹੜੇ ਬੱਤੀ ਜਣੇ ਜੇਲ੍ਹ ਦੇ ਵਿੱਚ ਗਏ ਸੀ, ਉਹਨਾਂ ਚੋਂ ਮੈਂ ਇੱਕ ਬੰਦਾ ਸੀ ਜਿਹੜੇ ਅਸੀਂ ਜੇਲ੍ਹ ਦੇ ਵਿੱਚ ਵੀ ਅਸੀਂ ਰਹਿ ਕੇ ਆਏ ਹਾਂ। ਅਸੀਂ ਅਗਲੇ ਸੈਸ਼ਨ ਤੋਂ ਇਹ ਸ਼ੁਰੂ ਕਰਨਾ ਸੀ, ਪਰ ਉਸ ਤੋਂ ਪਹਿਲਾਂ ਹੀ ਸੁਪਰੀਮ ਕੋਰਟ ਦਾ ਜਿਹੜਾ ਫੈਸਲਾ ਆਉਂਦਾ, ਉਹ ਇਸ ਭਰਤੀ ਨੂੰ ਰੱਦ ਕਰ ਦਿੰਦਾ। ਸਾਡੇ ਵਾਸਤੇ ਇੱਕ ਬਹੁਤ ਵੱਡਾ ਸਦਮਾ ਹੈ। ਮੇਰੀ ਨੌਕਰੀ ਦੇ ਕੁੱਲ ਗਿਆਰਾਂ ਜਾਂ ਬਾਰਾਂ ਸਾਲ ਬਚਦੇ ਨੇ, ਤੇ ਜੇ ਉਹ ਗਿਆਰਾਂ ਤੇ ਬਾਰਾਂ ਸਾਲ ਵੀ ਮੈਂ ਇਹਨਾਂ ਸੰਘਰਸ਼ਾਂ ਦੇ ਵਿੱਚ ਸੜਕਾਂ ਤੇ ਕੱਢ ਦੂੰਗਾ, ਤਾਂ ਕਿਹੜੇ ਵੇਲੇ ਮੈਂ ਜਿਹੜਾ punjab ਦਾ ਆਉਣ ਵਾਲਾ ਭਵਿੱਖ ਹੈਗਾ, ਉਹਦੇ ਵਾਸਤੇ ਮੈਂ ਕੰਮ ਕਰ ਸਕੂੰਗਾ। ਸਮੱਸਿਆ ਇਹ ਹੈ, ਹੁਣ ਮੈਂ ਕਲਾਸ ਦੇ ਵਿੱਚ ਖੜ੍ਹ ਕੇ ਜਵਾਕਾਂ ਨੂੰ ਇਹ ਗੱਲ ਨਹੀਂ ਕਹਿ ਸਕਦਾ ਕਿ ਵੀ ਪੜ੍ਹ ਲਓ, ਪੜ੍ਹ ਲਓ ਤਾਂ ਤੁਹਾਨੂੰ ਤੁਸੀਂ ਕੁਛ ਨਾ ਕੁਛ ਬਣ ਜਾਓਗੇ, ਕੁਛ ਨਾ ਕੁਛ ਹਾਸਲ ਕਰ ਦੋਗੇ। ਮੈਂ ਐਗਜ਼ਾਮਪਲ ਹੀ ਨਹੀਂ ਹੈਗਾ ਉਹਨਾਂ ਵਾਸਤੇ। ਪਿਛਲੇ ਦਸ, ਪੰਦਰਾਂ, ਵੀਹ ਸਾਲਾਂ ਤੋਂ ਉਹ ਉਹਨਾਂ ਕਾਲਜਾਂ ਤੇ ਕਾਬਜ਼ ਨੇ, ਮਤਲਬ ਬੀ ਪਲਾਨ ਉਹਨਾਂ ਦਾ ਤਿਆਰ ਹੈ, ਨਹੀਂ ਤਾਂ ਅੱਗੇ ਜਿਹੜਾ ਹਨੇਰਾ ਹੈਗਾ ਹੋਰ ਗੂੜਾ ਤੇ ਗਾੜਾ ਹੁੰਦਾ ਜਾਊਗਾ।
ਤੁਸੀਂ ਜੁੜੇ ਹੋ ਗਦਰ ਟੀਵੀ ਦੇ ਨਾਲ ਤੇ ਮੈਂ ਹਾਂ ਗੌਰਵ। ਅੱਜ ਅਸੀਂ sangrur ਵਿਖੇ ਪਹੁੰਚੇ ਹਾਂ, ਜਿੱਥੇ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰ ਅਤੇ ਲਾਇਬ੍ਰੇਰੀਅਨ ਫਰੰਟ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਤੁਸੀਂ ਪੁਲਿਸ ਦੀ ਤੈਨਾਤੀ ਦੇਖ ਸਕਦੇ ਹੋ, ਉਹਨਾਂ ਨੂੰ ਇੱਥੇ ਰੋਕ ਕੇ ਰੱਖਿਆ ਗਿਆ, ਮੀਟਿੰਗਾਂ ਦਾ ਦੌਰ ਚੱਲ ਰਿਹਾ। ਅਸੀਂ ਇੱਥੇ ਜਿੰਨੇ ਵੀ ਆਗੂ ਆ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਮੇਰਾ ਨਾਮ ਡਾਕਟਰ ਸਵਾਮੀ ਸਰਬਜੀਤ ਹੈ ਤੇ ਮੈਂ ਜਿਹੜੀ ਇਹ ਗਿਆਰਾਂ ਅਠਵੰਜਾ ਭਰਤੀ ਹੈ, ਇਹਦੇ ਵਿੱਚ punjabi ਦਾ ਉਮੀਦਵਾਰ ਹਾਂ। ਇਸ ਵਕਤ ਮੇਰੀ ਉਮਰ ਛਿਆਲੀ ਸਾਲ ਹੈ ਤੇ ਮੈਂ ਜਦੋਂ ਕਾਲਜ 'ਚ ਪੜ੍ਹਦਾ ਹੁੰਦਾ ਸੀ, ਉਦੋਂ ਹੀ ਇਹ ਸੁਪਨਾ ਲਿਆ ਸੀ ਕਿ ਕਦੇ ਨਾ ਕਦੇ ਮੈਂ ਕਾਲਜ ਦੇ ਵਿੱਚ ਪੱਕਾ ਪ੍ਰੋਫੈਸਰ ਲੱਗੂੰਗਾ, ਤੇ ਛਿਆਲੀ ਸਾਲ ਦੀ ਉਮਰ 'ਚ ਆ ਕੇ ਮੇਰਾ ਜਿਹੜਾ ਇਹ ਸੁਪਨਾ ਪੂਰਾ ਹੁੰਦਾ। ਤੇ ਇਹ ਸੁਪਨਾ ਵੀ ਐਂ ਪੂਰਾ ਨਹੀਂ ਹੋਇਆ, ਇਹਦੇ ਵਾਸਤੇ ਬਹੁਤ ਸੰਘਰਸ਼ ਕਰਨਾ ਪਿਆ। ਲਗਭਗ ਚਾਰ ਪੰਜ ਵਾਰੀ ਅਸੀਂ ਹਵਾਲਾਤ ਦੇ ਵਿੱਚ ਰਹਿ ਕੇ ਆਏ, ਪੁਲਿਸ ਨੇ ਸਾਨੂੰ ਚੱਕਿਆ ਸੀ, ਲਾਠੀ ਚਾਰਜ ਹੋਇਆ। ਮੈਂ ਉਹ ਜਿਹੜੇ ਬੱਤੀ ਜਣੇ ਜੇਲ੍ਹ ਦੇ ਵਿੱਚ ਗਏ ਸੀ, ਉਹਨਾਂ ਚੋਂ ਮੈਂ ਇੱਕ ਬੰਦਾ ਸੀ, ਜਿਹੜੇ ਅਸੀਂ ਜੇਲ੍ਹ ਦੇ ਵਿੱਚ ਵੀ ਅਸੀਂ ਰਹਿ ਕੇ ਆਏ ਹਾਂ। ਤਾਂ ਬਹੁਤ ਸੰਘਰਸ਼ ਦੇ ਵਿੱਚੋਂ ਜਿਹੜੀ ਅਸੀਂ ਇਹ ਭਰਤੀ ਹੈ ਉਹ ਅਸੀਂ ਮਤਲਬ ਪੂਰ ਚੜ੍ਹਾਈ ਹੈਗੀ ਹੈ। ਇਸ ਭਰਤੀ ਦੇ ਵਿੱਚ ਆਉਣ ਵਾਲੇ ਜਿੰਨੇ ਵੀ ਕੈਂਡੀਡੇਟ ਨੇ, ਉਹਨਾਂ ਦੀ ਸਭ ਤੋਂ ਪਹਿਲੀ ਜਿਹੜੀ ਜ਼ਰੂਰੀ ਸ਼ਰਤ ਹੈ ਉਹ ਇਹ ਹੈ ਕਿ ਉਹਨਾਂ ਨੇ ਨੈਟ ਦਾ ਟੈਸਟ ਦਿੱਤਾ ਹੋਇਆ, ਨੈਸ਼ਨਲ ਐਲੀਜੀਬਿਲਟੀ ਟੈਸਟ ਹੁੰਦਾ, ਠੀਕ ਹੈ, ਜਿਹਦੇ ਤੇ ਬਕਾਇਦਾ ਲਿਖਿਆ ਹੁੰਦਾ ਜੇ ਤੁਸੀਂ ਉਹ ਟੈਸਟ ਕਲੀਅਰ ਕਰਦੇ ਹੋ ਕਿ ਵੀ ਇਸ ਤੋਂ ਬਾਅਦ ਤੁਸੀਂ ਅਸਿਸਟੈਂਟ ਪ੍ਰੋਫੈਸਰ ਬਣਨ ਦੇ ਯੋਗ ਹੋ। ਮਤਲਬ ਇਹ ਟੈਸਟ ਦੀ ਯੋਗਤਾ ਇਹੀ ਸੀ ਕਿ ਵੀ ਸਭ ਤੋਂ ਪਹਿਲਾਂ ਤੁਹਾਡਾ ਉਹ ਟੈਸਟ ਕਲੀਅਰ ਹੋਣਾ ਚਾਹੀਦਾ। ਤਾਂ ਜਿੰਨੇ ਬੰਦੇ ਵੀ ਇਸ ਭਰਤੀ ਦੇ ਵਿੱਚ ਸਿਲੈਕਟ ਹੋਏ ਨੇ, ਉਹ ਸਾਰੇ ਨੈਟ ਪਾਸ ਨੇ। ਨੈਟ ਹੋਣ ਤੋਂ ਬਾਅਦ MPhil, PhD, double MA ਤੱਕ ਨੇ। ਜੇ ਮੈਂ ਮੇਰੀ ਤੁਹਾਨੂੰ ਮੈਂ ਕੁਆਲੀਫਿਕੇਸ਼ਨ ਦੱਸਾਂ, ਮੈਂ ਤਿੰਨ ਵਿਸ਼ਿਆਂ ਦੇ ਵਿੱਚ ਐਮਏ ਕੀਤੀਆਂ ਹੋਈਆਂ ਨੇ, ਐਮਫਿਲ ਕੀਤੀ ਹੋਈ ਹੈ, ਮੈਂ ਪੀਐਚਡੀ ਕੀਤੀ ਹੋਈ ਹੈ। ਦੋ ਸਬਜੈਕਟਾਂ ਦੇ ਵਿੱਚ ਮੇਰਾ ਨੈਟ ਜਿਹੜਾ ਹੈ ਪਾਸ ਹੈ, punjabi ਦੇ ਵਿੱਚ ਵੀ ਤੇ ਪਰਫਾਰਮਿੰਗ ਆਰਟਸ ਦੇ ਵਿੱਚ, ਥੀਏਟਰ ਦੇ ਵਿੱਚ। ਜੇ ਪ੍ਰਕਾਸ਼ਨ ਦੀ ਗੱਲ ਕਰਾਂ, ਮੇਰੀਆਂ ਹੁਣ ਤੱਕ ਚਾਲੀ ਕਿਤਾਬਾਂ ਛਪ ਚੁੱਕੀਆਂ ਨੇ ਤੇ ਲਗਭਗ ਹਰੇਕ ਸਾਲ ਮੇਰੀ ਚਾਰ ਜਾਂ ਪੰਜ ਕਿਤਾਬਾਂ ਛਪਦੀਆਂ ਨੇ। ਇਸ ਇਸ ਉਹਦੇ ਤੋਂ ਬਿਨਾਂ, ਪੜ੍ਹਾਈ ਤੋਂ ਬਿਨਾਂ ਜੇ ਮੈਂ ਕਹਾਂ, ਐਜ਼ ਐਨ ਐਕਟਰ ਮੈਂ ਫਿਲਮਾਂ ਦੇ ਵਿੱਚ ਕੰਮ ਕਰਦਾ। ਪਿਛਲੇ ਕਾਫੀ ਸਮੇਂ ਤੋਂ ਗੁਰਚੇਤ ਚਿੱਤਰਕਾਰ ਜਿਹੜੇ ਬਾਈ ਨੇ ਹਨਾ, ਉਹਨਾਂ ਦੀ ਜਿਹੜੀ ਫੈਮਿਲੀ ਸੀਰੀਜ਼ ਆ ਰਹੀ ਹੈ, ਫੈਮਿਲੀ ਚਾਰ ਸੌ ਚੌਂਤੀ ਤੋਂ ਲੈ ਕੇ ਫੈਮਿਲੀ ਚਾਰ ਸੌ ਇਕਤਾਲੀ ਤੱਕ, ਉਹਨਾਂ ਦੇ ਜਿਹੜਾ ਫਾਦਰ ਦਾ ਰੋਲ ਹੈ ਕੈਲੇ ਬੁੜੇ ਦਾ, ਉਹ ਮੈਂ ਮੈਂ ਕਰ ਰਿਹਾ ਲਗਾਤਾਰ ਹਨਾ। ਤੁਸੀਂ ਬਿਨਾਂ ਦਾੜੀ ਤੋਂ ਤਾਂ ਨਹੀਂ ਪਛਾਣਿਆ ਹੋਊਗਾ ਮੈਨੂੰ। ਤੇ ਬਹੁਤ ਸਾਰੀਆਂ ਫਿਲਮਾਂ ਜਿਹੜੀਆਂ ਮੈਂ ਲਿਖੀਆਂ ਨੇ, ਐਕਟਿੰਗ ਕੀਤੀ ਆ, ਡਾਇਰੈਕਟ ਵੀ ਕੀਤੀਆਂ ਨੇ। ਉਸ ਤੋਂ ਬਿਨਾਂ ਮਤਲਬ ਮੇਰੇ ਮੇਰੀ ਐਨਰਜੀ ਬਹੁਤ ਥਾਵਾਂ ਤੇ ਲੱਗਦੀ ਹੈ। ਮਿਊਜ਼ਿਕ ਲਾਈਨ ਵਾਲੇ ਪਾਸੇ ਵੀ ਮੈਂ ਕੰਮ ਕਰਦਾ ਹੈਗਾ, ਇੱਥੇ ਵੀ ਹੁਣੇ ਉਹ ਕਰਕੇ ਹਟਿਆ। ਤਾਂ ਮੇਰੇ ਵਰਗੇ ਹੋਰ ਬਹੁਤ ਸਾਰੇ ਜਿਹੜੇ ਟੈਲੈਂਟਡ ਲੋਕ ਨੇ, ਉਹ ਇਸ ਭਰਤੀ ਦੇ ਵਿੱਚ ਆਏ ਨੇ। ਤੇ ਅਸੀਂ ਜਿਹੜੇ ਬੰਦਿਆਂ ਨੇ ਇਸ ਭਰਤੀ ਤੇ ਕੇਸ ਕੀਤਾ, ਜੇ ਤੁਸੀਂ ਮਤਲਬ ਉਹਨਾਂ ਦੀ ਕੁਆਲੀਫਿਕੇਸ਼ਨ ਚੈੱਕ ਕਰ ਲਓ, ਮੈਂ ਤੁਹਾਨੂੰ ਇੱਕ ਪੀਡੀਐਫ ਭੇਜੂੰਗਾ ਜਿਹੜੀ ਕਿ ਡੀਪੀਆਈ ਨੇ ਤਿਆਰ ਕਰਵਾਈ ਹੈ। ਉਹਦੇ ਵਿੱਚ ਉਹ ਸਾਰੇ ਬੰਦੇ ਜਿਹੜੇ ਪਹਿਲਾਂ ਉੱਥੇ ਕੰਮ ਕਰ ਰਹੇ ਨੇ, ਉਹਨਾਂ ਦੀ ਕਿੱਥੇ ਕਿੱਥੇ ਨੇ, ਕੀ ਕੀ ਪੜ੍ਹਿਆ ਹੋਇਆ, ਕੀ ਉਹਨਾਂ ਦੀ ਯੋਗਤਾ ਹੈਗੀ ਆ, ਸਾਰਾ ਉਹਦੇ 'ਚ ਹੈਗਾ। ਮਤਲਬ ਸੌ ਪਰਸੈਂਟ ਦੇ ਵਿੱਚੋਂ ਸਿਰਫ ਵੀਹ ਪਰਸੈਂਟ ਲੋਕ ਉਹ ਨੇ ਜਿਨ੍ਹਾਂ ਦਾ ਨੈਸ਼ਨਲ ਐਬਿਲਿਟੀ ਟੈਸਟ ਪਾਸ ਹੈ। ਉਸ ਤੋਂ ਬਿਨਾਂ ਜਾਂ ਸਿੰਪਲ ਐਮਏ ਨੇ ਜਾਂ ਜਿਹੜੀਆਂ ਹੋਰ ਸੈਕੰਡ ਗ੍ਰੇਡ, ਥਰਡ ਗ੍ਰੇਡ ਦੇ ਯੂਨੀਵਰਸਿਟੀਆਂ ਤੋਂ ਨੇ, ਉੱਥੋਂ ਐਮਫਿਲ, ਪੀਐਚਡੀ ਕੀਤੀ ਹੋਈ ਹੈ। ਪਿਛਲੇ ਦਸ, ਪੰਦਰਾਂ, ਵੀਹ ਸਾਲਾਂ ਤੋਂ ਉਹ ਉਹਨਾਂ ਕਾਲਜਾਂ ਤੇ ਕਾਬਜ਼ ਨੇ। ਕਾਲਜਾਂ ਦਾ ਬਹੁਤ ਮਾੜਾ ਹਾਲ ਹੈ। ਇਸ ਵਾਰੀ ਅਸੀਂ ਗਏ ਆ, ਮੇਰੇ ਕਾਲਜ ਦੀ ਜਿਹੜੀ ਕੁੱਲ ਸਟਰੈਂਥ ਹੈ ਉਹ ਪੈਂਤੀ ਸੌ ਹੈ, ਪਰ ਪੈਂਤੀ ਸੌ ਦੇ ਵਿੱਚੋਂ ਜਿਹੜਾ ਵਿਦਿਆਰਥੀ ਉੱਥੇ ਹਾਜ਼ਰ ਹੁੰਦਾ, ਕਲਾਸਾਂ ਲਾਉਣ ਵਾਸਤੇ ਆਉਂਦਾ, ਉਹਦੀ ਗਿਣਤੀ ਮਸਾਂ ਸੌ ਡੇਢ ਸੌ ਹੈ। ਮਤਲਬ ਤੁਸੀਂ ਸੋਚ ਕੇ ਦੇਖੋ ਕਿ ਤਿੰਨ ਤਿੰਨ ਹਜ਼ਾਰ, ਇਕੱਤੀ ਸੌ, ਬੱਤੀ ਸੌ ਵਿਦਿਆਰਥੀ ਕਾਲਜ ਹੀ ਨਹੀਂ ਆ ਰਿਹਾ। ਤੇ ਪਿਛਲੇ ਕਾਫੀ ਸਮੇਂ ਤੋਂ ਇਹੀ ਚੱਲ ਰਿਹਾ ਕਿ ਵਿਦਿਆਰਥੀ ਕਾਲਜ ਨਹੀਂ ਆਉਂਦਾ, ਤੁਸੀਂ ਉਹਨਾਂ ਨੂੰ ਪਾਸ ਕਰਕੇ ਸਰਟੀਫਿਕੇਟ ਦੇ ਕੇ ਅੱਗੇ ਤੋਰੀ ਜਾਂਦੇ ਹੋ। ਗੱਲ ਇਹ ਹੈ ਕਿ ਠੀਕ ਹੈ, ਤਾਂ ਉਹਨਾਂ ਦੀ ਗ੍ਰੈਜੂਏਸ਼ਨ ਹੋ ਜੂਗੀ, ਪੋਸਟ ਗ੍ਰੈਜੂਏਸ਼ਨ ਹੋ ਜੂਗੀ, ਪਰ ਉਸ ਤੋਂ ਬਾਅਦ ਉਹ ਕਰਨਗੇ ਕੀ? ਠੀਕ ਹੈ, ਪੰਜਾਬ ਦੇ ਵਿੱਚ ਜਿਹੜੀ ਬੇਰੁਜ਼ਗਾਰੀ ਵੱਧ ਰਹੀ ਹੈ, ਉਹ ਬੇਰੁਜ਼ਗਾਰੀ ਦਾ ਇੱਕ ਕਾਰਨ ਇਹ ਵੀ ਹੈ ਕਿ ਅਸੀਂ ਕਾਲਜਾਂ ਦੇ ਵਿੱਚ ਉਹੋ ਜਿਹੇ ਵਿਦਿਆਰਥੀ ਪ੍ਰੋਡਿਊਸ ਹੀ ਨਹੀਂ ਕਰ ਰਹੇ ਜਿਹੜੇ ਵਿਦਿਆਰਥੀ ਬਾਹਰ ਜਾ ਕੇ ਆਪਣੇ ਆਪ ਨੂੰ ਸਟੈਂਡ ਕਰ ਸਕਣ। ਹੁਣ ਅਸੀਂ ਕਾਲਜਾਂ ਦੇ ਵਿੱਚ ਗਏ ਸੀ, ਇਸ ਵਾਰ ਕਾਲਜਾਂ 'ਤੇ ਜਾ ਕੇ ਅਸੀਂ ਬਹੁਤ ਬਦਲਾਅ ਕੀਤੇ। ਅਸੀਂ ਇਸ ਵਾਰੀ ਵਿਦਿਆਰਥੀਆਂ ਦੀ ਅਸੈਸਮੈਂਟ ਖਿੱਚ ਕੇ ਲਾਈ, ਅਸੀਂ ਵਿਦਿਆਰਥੀਆਂ ਤੋਂ ਲਿਖਵਾ ਕੇ ਲਿਆ ਕਿ ਜੇ ਅਗਲੀ ਵਾਰੀ ਤੁਹਾਨੂੰ ਐਡਮਿਸ਼ਨ ਦੇਵਾਂਗੇ ਤਾਂ ਤੁਹਾਨੂੰ ਕਾਲਜਾਂ ਦੇ ਵਿੱਚ ਆਉਣਾ ਲਾਜ਼ਮੀ ਹੋਊਗਾ, ਦਸ ਦਿਨ ਜੇ ਲਗਾਤਾਰ ਨਹੀਂ ਆਉਂਗੇ ਤੁਹਾਡਾ ਨਾਮ ਕੱਟਾਂਗੇ। ਅਸੀਂ ਅਗਲੇ ਸੈਸ਼ਨ ਤੋਂ ਇਹ ਸ਼ੁਰੂ ਕਰਨਾ ਸੀ, ਪਰ ਉਸ ਤੋਂ ਪਹਿਲਾਂ ਹੀ ਸੁਪਰੀਮ ਕੋਰਟ ਦਾ ਜਿਹੜਾ ਫੈਸਲਾ ਆਉਂਦਾ ਉਹ ਇਸ ਭਰਤੀ ਨੂੰ ਰੱਦ ਕਰ ਦਿੰਦਾ। ਮਤਲਬ ਸਾਡੇ ਵਾਸਤੇ ਇੱਕ ਬਹੁਤ ਵੱਡਾ ਸਦਮਾ ਹੈ, ਖਾਸ ਤੌਰ ਤੇ ਮੇਰੇ ਵਰਗੇ ਬੰਦਿਆਂ ਵਾਸਤੇ ਜਿਨ੍ਹਾਂ ਦਾ ਪਹਿਲਾ ਤੇ ਆਖਰੀ ਸੁਪਨਾ ਇਹ ਨੌਕਰੀ ਸੀ, ਤੇ ਖਾਸ ਤੌਰ ਤੇ ਉਮਰ ਦੇ ਇਸ ਪੜਾਅ ਦੇ ਵਿੱਚ, ਠੀਕ ਹੈ, ਦਸੰਬਰ ਦੇ ਵਿੱਚ ਮੈਨੂੰ ਸੰਤਾਲੀਵਾਂ ਸ਼ੁਰੂ ਹੋ ਜਾਊਗਾ, ਮੇਰੀ ਨੌਕਰੀ ਦੇ ਕੁੱਲ ਗਿਆਰਾਂ ਜਾਂ ਬਾਰਾਂ ਸਾਲ ਬਚਦੇ ਨੇ, ਤੇ ਜੇ ਉਹ ਗਿਆਰਾਂ ਤੇ ਬਾਰਾਂ ਸਾਲ ਵੀ ਮੈਂ ਇਹਨਾਂ ਸੰਘਰਸ਼ਾਂ ਦੇ ਵਿੱਚ ਸੜਕਾਂ ਤੇ ਕੱਢ ਦੂੰਗਾ ਤਾਂ ਕਿਹੜੇ ਵੇਲੇ ਮੈਂ ਜਿਹੜਾ ਪੰਜਾਬ ਦਾ ਆਉਣ ਵਾਲਾ ਭਵਿੱਖ ਹੈਗਾ ਉਹਦੇ ਵਾਸਤੇ ਮੈਂ ਕੰਮ ਕਰ ਸਕੂੰਗਾ।
ਆ ਬਈ, ਇੱਕ ਤਾਂ ਤੁਸੀਂ ਦੱਸਿਆ ਨਾ ਜੇ ਜਿਸ ਤਰ੍ਹਾਂ ਦੀ ਕਰੀਮ ਹੈ, ਆਪਾਂ ਕਹੀਏ ਕਰੀਮ ਨੂੰ ਸੜਕਾਂ ਤੇ ਰੋਲਣਾ ਪੈ ਰਿਹਾ ਹਨਾ ਸਾਰੇ ਟੈਸਟ ਪਾਸ ਕਰਨ ਦੇ ਬਾਵਜੂਦ।
ਜੀ।
ਦੂਜਾ ਤੁਸੀਂ ਦੱਸਿਆ ਕਿ ਕਿੱਦਾਂ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹਨਾਂ ਦੀਆਂ ਸੋਚਾਂ ਦਾ ਪਹਿਲਾਂ ਹੀ ਘਾਣ ਕੀਤਾ ਜਾ ਰਿਹਾ, ਕਿ ਸਾਰਾ ਵਰਤਾਰਾ ਕੀ ਹੈ ਬਈ, ਕਿਵੇਂ ਦੇਖਦੇ ਹੋ?
ਹਾਂ, ਗੱਲ ਇਹ ਹੈ ਕਿ ਜੇ ਅਸੀਂ ਜਿਹੜਾ ਮਤਲਬ ਹਰੇਕ ਯੁੱਗ ਦੀ ਇੱਕ ਚੇਤਨਾ ਹੁੰਦੀ ਹੈ, ਉਹ ਚੇਤਨਾ ਜਿਹੜੇ ਉਸ ਉਸ ਟਾਈਮ ਨੂੰ, ਉਸ ਲੋਕਾਂ ਨੂੰ, ਲੋਕਾਂ ਦੀ ਸੋਚ ਨੂੰ, ਸਮਾਜ ਨੂੰ ਅੱਗੇ ਵਧਾਉਂਦੀ ਹੈ। ਅੱਜ ਦੇ ਜਿਹੜੀ ਯੁੱਗ ਦੀ ਚੇਤਨਾ ਉਹ ਪੂੰਜੀਵਾਦ ਦੀ ਚੇਤਨਾ, ਜਿਹਨੂੰ ਕੈਪੀਟਲਿਜ਼ਮ ਕਹਿੰਦੇ ਨੇ। ਸਾਰੀਆਂ ਚੀਜ਼ਾਂ ਪੈਸੇ ਤੇ ਕੇਂਦਰਿਤ ਹੋ ਗਈਆਂ ਨੇ, ਤਾਂ ਹੁਣ ਜਿਹੜਾ ਕੁਝ ਵੀ ਹੈ ਉਹ ਸਾਰਾ ਕੁਝ ਪੈਸੇ ਤੇ ਖੜਾ ਹੈ। ਪੈਸੇ ਪੈਸੇ ਨਾਲ ਹੀ ਤੁਸੀਂ ਦੇਖੋ ਕਿ ਜਿਹੜਾ ਇੰਟਰਨੈਟ ਦਾ ਜਿਹੜਾ ਜਾਲ ਹੈ, ਉਹ ਜਾਲ ਦੇ ਵਿੱਚ ਸਾਡੇ ਨੌਜਵਾਨਾਂ ਨੂੰ ਫਸਾਇਆ ਹੋਇਆ। ਸਾਡੇ ਨੌਜਵਾਨ ਚੌਵੀ ਦੇ ਵਿੱਚੋਂ ਜਿੰਨੇ ਘੰਟੇ ਜਾਗਦੇ ਨੇ ਉਹ ਸੋਸ਼ਲ ਮੀਡੀਆ ਤੇ ਬਣੇ ਰਹਿੰਦੇ ਨੇ। ਉਹ ਅੱਗੇ ਉਹਨਾਂ ਨੇ ਭਵਿੱਖ 'ਚ ਕੀ ਕਰਨਾ ਉਹਨਾਂ ਇਹਦੇ ਬਾਰੇ ਸੋਚਦੇ ਨਹੀਂ ਹੈਗੇ। ਕਿਉਂ? ਕਿਉਂਕਿ ਉਹਨਾਂ ਨੇ ਤਾਂ ਮਤਲਬ ਬੀ ਪਲਾਨ ਉਹਨਾਂ ਦਾ ਤਿਆਰ ਹੈ ਕਿ ਅਸੀਂ ਇੱਥੋਂ ਪਲੱਸ ਟੂ ਕਰਨੀ ਹੈ ਜਾਂ ਬੀਏ ਕਰਨੀ ਹੈ, ਉਸ ਤੋਂ ਬਾਅਦ ਅਸੀਂ ਬਾਹਰ ਚਲੇ ਜਾਣਾ। ਬਾਹਰ ਜਾ ਕੇ ਤੁਸੀਂ ਕੀ ਕਰੋਗੇ? ਬਾਹਰ ਜਾ ਕੇ ਤੁਹਾਡੇ ਕੋਲੇ ਲੇਬਰ ਕਲਾਸ ਤੋਂ ਬਿਨਾਂ ਹੋਰ ਜੌਬ ਨਹੀਂ ਹੈਗੀ। ਉੱਥੇ ਜਾ ਕੇ ਤੁਸੀਂ ਸਫਾਈਆਂ ਕਰੋਗੇ, ਉੱਥੇ ਜਾ ਕੇ ਆਲੂ ਪੱਟੋਗੇ, ਬੇਰੀਆਂ ਤੋੜੋਗੇ, ਉੱਥੇ ਜਾ ਕੇ ਤੁਸੀਂ ਪੈਕਿੰਗ ਕਰੋਗੇ, ਕਰੋਗੇ ਕੀ? ਪਰ ਹੁਣ ਤੁਹਾਨੂੰ ਜਿਵੇਂ ਪਤਾ ਹੀ ਹੈ ਕਿ ਜਿਹੜੀ ਵਿਦੇਸ਼ ਨੀਤੀ ਆਈ ਹੈ ਉਹਦੇ ਰਾਹੀਂ ਬਹੁਤ ਥਾਵਾਂ ਤੇ ਅਸੀਂ ਕਹੀਏ ਕਿ ਬੈਨ ਲਾ ਦਿੱਤਾ ਗਿਆ। ਹੁਣ ਜਿਹੜੇ ਸਾਡੇ ਨੌਜਵਾਨ ਨੇ, ਤੁਸੀਂ ਦੇਖੋ ਕਿ ਜੇ ਨੌਜਵਾਨ ਮਤਲਬ ਦੇਖੋ ਬੱਚੇ ਜਿਹੜੇ ਨੇ, ਬੱਚਿਆਂ ਦਾ ਮੈਂ ਕਸੂਰ ਨਹੀਂ ਕਹਿੰਦਾ ਹੈਗਾ, ਬੱਚੇ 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 ਉਹਨੇ ਕਸੂਰਵਾਰ ਨਹੀਂ, ਉਹਨਾਂ ਉਹਨਾਂ ਦੇ ਮਾਪੇ ਤੇ ਅਸੀਂ ਜਿਹੜੇ ਟੀਚਰ ਆ ਅਸੀਂ ਜ਼ਿਆਦਾ ਜ਼ਿੰਮੇਵਾਰ ਆ। ਕਿਉਂਕਿ ਬੱਚੇ ਜਿਹੜੇ ਹੁੰਦੇ ਨੇ, ਛੋਟਾ ਜਿਹੜਾ ਬੱਚਾ ਹੁੰਦਾ ਤੁਹਾਨੂੰ ਪਤਾ ਜਦੋਂ ਬੱਚਾ ਮੰਨ ਲਓ ਸਾਲੇ ਸਕੂਲ ਜਾਣਾ ਨਹੀਂ ਸ਼ੁਰੂ ਕਰਦਾ, ਜਿੱਦ ਕਰਦਾ, ਮਾਪੇ ਉਹਦੇ ਉਹਦੇ ਨਾਲ ਧੱਕਾ ਕਰਦੇ ਨੇ ਨਾ, ਉਹਨੂੰ ਪਿਆਰ ਨਾਲ ਸਮਝਾਉਂਦੇ ਨੇ, ਕਈ ਵਾਰੀ ਉਹਦੀ ਪਰੇਡ ਵੀ ਕਰਨੀ ਪੈਂਦੀ ਹੈ, ਕਿਉਂਕਿ ਮਾਪਿਆਂ ਨੂੰ ਪਤਾ ਹੁੰਦਾ ਕਿ ਵੀ ਇਹ ਬੱਚਾ ਜੇ ਸਕੂਲ ਜਾਊਗਾ ਤਾਂ ਇਹਦਾ ਕੁਝ ਬਣੂਗਾ। ਤਾਂ ਅਸੀਂ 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 ਵੀ ਉਹੀ ਆ ਕਿ ਅਸੀਂ ਇਹ ਚਾਹੁੰਦੇ ਆ ਕਿ ਜਿਹੜੀ ਪੰਜਾਬ ਦੀ ਜਿਹੜੀ ਇਹ ਨਵੀਂ ਜਨਰੇਸ਼ਨ ਹੈਗੀ ਹੈ ਬਾਹਰ ਨਾ ਜਾਵੇ, ਇਹ ਗੈਂਗਸਟਰ ਹੋਣ ਵਾਲੇ ਪਾਸੇ ਨਾ ਝੁਕੇ, ਇਹ ਨਸ਼ਿਆਂ ਵਾਲੇ ਪਾਸੇ ਨਾ ਜਾਵੇ, ਇਹ ਕਿਸੇ ਰੁਜ਼ਗਾਰ ਦੇ ਹਿੱਲੇ ਲੱਗੇ। ਪਰ ਜਿਹੜਾ ਪ੍ਰਾਈਵੇਟ ਸੈਕਟਰ ਹੈ ਜਾਂ ਜਿਹੜੀ ਜਿਹੜੀ ਪੂੰਜੀਵਾਦੀ ਚੇਤਨਾ ਹੈ, ਜਿਹਨੂੰ ਕਿ ਸਾਡੀ ਭਾਵੇਂ ਭਾਰਤ ਸਰਕਾਰ ਹੈ, ਭਾਵੇਂ ਪੰਜਾਬ ਸਰਕਾਰ ਹੈ, ਉਹਨੂੰ ਲਾਗੂ ਕਰ ਰਹੀ ਹੈ, ਧੜਾਧੜ ਪ੍ਰਾਈਵੇਟ ਯੂਨੀਵਰਸਿਟੀਆਂ ਖੁੱਲ੍ਹ ਰਹੀਆਂ ਨੇ, ਉਹਨਾਂ ਯੂਨੀਵਰਸਿਟੀਆਂ ਦਾ ਕੋਈ ਮਿਆਰ ਨਹੀਂ, ਉਹਨਾਂ ਤੇ ਕੋਈ ਚੈੱਕ ਆਊਟ ਨਹੀਂ ਹੈਗਾ। ਤਾਂ ਮੈਨੂੰ ਇਹ ਲੱਗਦਾ ਕਿ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਇਹ ਸਾਡਾ ਜਿਹੜਾ ਫਿਊਚਰ ਹੈ ਉਹਨੂੰ ਇਹ ਪ੍ਰਭਾਵਿਤ ਕਰ ਰਹੀਆਂ ਨੇ। ਤੇ ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਕਿ ਸਾਡੀ ਜਿਹੜੀ ਪੀੜ੍ਹੀ ਹੈ, ਸਾਡੀ ਪੀੜ੍ਹੀ ਤਾਂ ਉਹ ਪੀੜ੍ਹੀ ਹੈ, ਜਿਵੇਂ ਕਹਿੰਦੇ ਹੁੰਦੇ ਨੇ ਨਾ ਕਿ ਜਿਹੜੀਆਂ ਬਰਸਾਤ ਦੀਆਂ ਪਹਿਲੀਆਂ ਬੂੰਦਾਂ ਹੁੰਦੀਆਂ ਨੇ, ਉਹਨਾਂ ਨੂੰ ਰੇਗਿਸਤਾਨ ਤੇ ਫਨਾਹ ਹੋਣਾ ਪੈਂਦਾ। ਸਾਡੀ ਪੀੜ੍ਹੀ ਤਾਂ ਉਹ ਹੈ ਕਿ ਅਸੀਂ ਤਾਂ ਫਨਾਹ ਹੋ ਗਏ, ਅਸੀਂ ਤਾਂ ਖਤਮ ਆ। ਪਰ ਮੈਂ ਇਹ ਚਾਹੁੰਦਾ ਕਿ ਜਿਹੜੀ ਮੇਰੇ ਆਉਣ ਵਾਲੀਆਂ ਨੈਕਸਟ ਜਨਰੇਸ਼ਨਾਂ ਨੇ, ਉਹ ਸਾਡੇ ਵਾਂਗੂ ਨਾ ਰੁਲਣ, ਅਸੀਂ ਉਹਨਾਂ ਵਾਸਤੇ ਚਾਨਣ ਮੁਨਾਰੇ ਬਣ ਸਕੀਏ। ਸਮੱਸਿਆ ਇਹ ਹੈ, ਹੁਣ ਮੈਂ ਕਲਾਸ ਦੇ ਵਿੱਚ ਖੜ੍ਹ ਕੇ ਜਵਾਕਾਂ ਨੂੰ ਇਹ ਗੱਲ ਨਹੀਂ ਕਹਿ ਸਕਦਾ ਕਿ ਵੀ ਪੜ੍ਹ ਲਓ, ਪੜ੍ਹ ਲਓ ਤਾਂ ਤੁਹਾਨੂੰ ਤੁਸੀਂ ਕੁਛ ਨਾ ਕੁਛ ਬਣ ਜਾਓਗੇ, ਕੁਛ ਨਾ ਕੁਛ ਹਾਸਲ ਕਰ ਦੋਗੇ। ਮੈਂ ਐਗਜ਼ਾਮਪਲ ਹੀ ਨਹੀਂ ਹੈਗਾ ਉਹਨਾਂ ਵਾਸਤੇ, ਮੇਰੇ ਕੋਲੇ ਆਪਣੀ ਨੌਕਰੀ ਨਹੀਂ ਹੈਗੀ। ਅਗਲੇ ਕਹਿਣਗੇ ਕਿ ਵੀ ਤੁਸੀਂ ਇੰਨਾ ਪੜ੍ਹ ਲਏ, ਲਿਖ ਲਏ, ਇੰਨੀ ਉਮਰ ਤੁਸੀਂ ਕਰ ਲਈ, ਕਿ ਤੁਸੀਂ ਕੀ ਪਾਇਆ ਹੈਗਾ? ਤਾਂ ਅਸੀਂ ਅਸੀਂ ਉਹਨਾਂ ਵਾਸਤੇ ਕੋਈ ਮਿਸਾਲ ਬਣਨਾ ਚਾਹੁੰਦੇ ਹਾਂ। ਅਸੀਂ ਮਤਲਬ ਸਰਕਾਰਾਂ ਨੂੰ, ਅਸੀਂ ਵਿਦਿਆਰਥੀਆਂ ਨੂੰ, ਮਾਪਿਆਂ ਨੂੰ, ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਬਈ ਤੁਸੀਂ ਆਪ ਮਤਲਬ ਇਹਦੇ ਤੇ ਧਿਆਨ ਦੇਣਾ ਸ਼ੁਰੂ ਕਰੋ, ਤਾਂ ਹੀ ਸਾਡੇ ਪੰਜਾਬ ਦਾ ਕੁਝ ਬਣ ਸਕਦਾ, ਰੌਸ਼ਨ ਭਵਿੱਖ ਹੋ ਸਕਦਾ ਹੈਗਾ, ਨਹੀਂ ਤਾਂ ਅੱਗੇ ਜਿਹੜਾ ਹਨੇਰਾ ਹੈਗਾ ਹੋਰ ਗੂੜਾ ਤੇ ਗਾੜਾ ਹੁੰਦਾ ਜਾਊਗਾ।
ਜਿਵੇਂ ਬਈ ਤੁਸੀਂ ਪੂੰਜੀਵਾਦ ਦਾ ਜ਼ਿਕਰ ਕੀਤਾ ਪ੍ਰਾਈਵੇਟਾਈਜੇਸ਼ਨ ਨੂੰ ਹਵਾਲਾ ਦੇ ਕੇ ਜਿਹੜਾ ਇਹਦਾ ਵਿਸਤਾਰ ਕੀਤਾ ਜਾ ਰਿਹਾ ਜਾਂ ਵਾਈਸ ਵਰਸਾ, ਇਹ ਦੋਨੇ ਆਪਸ 'ਚ ਰਲਦੀਆਂ, ਚਾਹੇ ਆਪਾਂ ਕੇਂਦਰ ਸਰਕਾਰ ਦੀ ਗੱਲ ਕਰ ਲਈਏ ਜਾਂ ਇੱਥੋਂ ਦੀ ਗੱਲ ਕਰ ਲਈਏ, ਨਿਊ ਜਿਹੜੀ ਪਾਲਿਸੀ ਹੈਗੀ ਆ ਦੋ ਹਜ਼ਾਰ ਵੀਹ ਦੀ, ਉਹ ਥੋੜਾ ਜਿਹਾ ਕਨਕਲੂਡ ਕਰਕੇ ਸਾਨੂੰ ਪਲੀਜ਼ ਦਿਓ।
ਜੀ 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 ਪਾਲਿਸੀ ਤੇ। ਹਾਂਜੀ, ਦੇਖੋ, ਜਿਹੜਾ ਪੂੰਜੀਵਾਦ ਦਾ ਪ੍ਰਭਾਵ ਹੈ ਉਹ ਸਾਨੂੰ ਸਾਰੀਆਂ ਚੀਜ਼ਾਂ ਤੇ ਦਿਖਾਈ ਦਿੰਦਾ ਹੈ, ਕੱਲੀ ਕੱਲੀ ਚੀਜ਼ ਤੇ, ਠੀਕ ਹੈ। ਤੁਸੀਂ, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਜਿਹੜੀ ਛੋਟੀ ਦੁਕਾਨਦਾਰੀ ਹੈ, ਛੋਟੀ ਦੁਕਾਨਦਾਰੀ ਨੂੰ ਖਾ ਲਿਆ ਮਾਲਸ ਨੇ, ਠੀਕ ਹੈ। ਤੁਸੀਂ ਤੁਸੀਂ ਪਹਿਲਾਂ ਦੁਕਾਨ ਤੇ ਜਾਂਦੇ ਸੀ, ਚੀਜ਼ ਲੈਂਦੇ ਸੀ, ਹਨਾ, ਉਹਦੇ ਨਾਲ ਤੁਹਾਡਾ ਵਰਤ ਵਿਹਾਰ ਹੁੰਦਾ ਸੀ, ਉਹਦੇ ਨਾਲ ਰਿਲੇਸ਼ਨ ਬਣਦੇ ਸੀ, ਉਧਾਰ ਵੀ ਲੈ ਲੈਂਦੇ ਸੀ। ਮਾਲਸ ਆ ਗਏ, ਤੁਸੀਂ ਦੁਕਾਨਦਾਰਾਂ ਨਾਲ ਨਾਤਾ ਤੋੜ ਲਿਆ, ਕਿਉਂਕਿ ਮਾਲਸ ਤੁਹਾਨੂੰ ਚੀਜ਼ਾਂ ਥੋੜ੍ਹੀਆਂ ਜਿਹੀਆਂ ਸਸਤੀਆਂ ਦੇ ਰਿਹਾ, ਪਰ ਉੱਥੇ ਸੰਵੇਦਨਾ ਨਹੀਂ ਹੈਗੀ ਮਾਲਸ ਦੇ ਵਿੱਚ। ਮਾਲਸ ਬਹੁਤ ਮਤਲਬ ਅਸੀਂ ਕਹੀਏ ਹਾਈ ਲੈਵਲ ਤੇ ਗਏ, ਉਹਨਾਂ ਨੇ ਬਹੁਤ ਲੁੱਟ ਕਰ ਲਈ। ਲੁੱਟ ਕਰਨ ਤੋਂ ਬਾਅਦ ਕੀ ਹੋਇਆ ਕਿ ਜਿਹੜੀ ਹੁਣ ਆਨਲਾਈਨ ਸ਼ਾਪਿੰਗ ਚੱਲ ਰਹੀ ਹੈ, ਉਹਨੇ ਮਾਲਸ ਖਤਮ ਕਰਤੇ, ਕਿ ਹੁਣ ਤੁਸੀਂ ਘਰੇ ਘਰੇ ਬੈਠੇ ਹੋ, ਘਰੇ ਬੈਠੇ ਬਿਠਾਇਆਂ ਨੂੰ ਤੁਸੀਂ Amazon ਤੇ ਆਰਡਰ ਕਰੋ ਤਾਂ ਤੁਹਾਨੂੰ ਆਰਡਰ ਆ ਜਾਂਦਾ, ਨਹੀਂ ਪਸੰਦ ਆਉਂਦਾ ਤੁਸੀਂ ਵਾਪਸ ਭੇਜ ਦਿਓ। ਹੁਣ ਇਹ ਇਹ ਪੂੰਜੀਵਾਦ ਦੇ ਰੂਪ ਨੇ, ਅਲੱਗ-ਅਲੱਗ ਰੂਪ ਨੇ, ਠੀਕ ਹੈ। ਭਾਰਤ ਦੇ ਵਿੱਚ ਇਸ ਵਕਤ ਕੁਝ ਗਿਣਵੇਂ ਚੁਣਵੇਂ ਬੰਦੇ ਨੇ ਜਿਨ੍ਹਾਂ ਦੀਆਂ ਜੇਬਾਂ ਦੇ ਵਿੱਚ ਪੈਸੇ ਵੱਧਦੇ ਜਾ ਰਹੇ ਨੇ, ਸਾਡੀਆਂ ਜੇਬਾਂ ਦੇ ਵਿੱਚ ਪੈਸੇ ਘਟਦੇ ਜਾ ਰਹੇ ਨੇ। ਇਹ ਪੂੰਜੀਵਾਦ ਦੇ ਹੀ ਲੱਛਣ ਹੈ। ਪੂੰਜੀਵਾਦ ਕੀ ਹੈ ਕਿ ਪੂੰਜੀ ਨੂੰ ਮਤਲਬ ਪੂੰਜੀ ਨੂੰ ਨਾ ਇੱਕ ਥਾਂ ਤੇ ਇਕੱਠਾ ਕਰਦਾ ਹੈਗਾ। ਤਾਂ ਇੱਕ ਟਾਈਮ ਤੋਂ ਬਾਅਦ ਤੁਸੀਂ ਦੇਖਿਓ, ਜਿਵੇਂ ਹੁਣ ਸਾਡੀ ਜਿਹੜੀ ਮਿਡਲ ਕਲਾਸ ਹੈ, ਹੁਣ ਸਾਡੀ ਜਿਹੜੀ ਮਿਡਲ ਕਲਾਸ ਹੈ ਉਹ ਹਾਲੇ ਤੱਕ ਸਟੇਬਲ ਹੈ, ਠੀਕ ਹੈ।
ਇੱਕ ਟਾਈਮ ਤੋਂ ਬਾਅਦ ਤੁਸੀਂ ਜਾ ਕੇ ਦੇਖੋ ਕਿ ਜਿਹੜੀ ਮਿਡਲ ਕਲਾਸ ਹੈ ਡਿਲੂਟ ਹੋਣੀ ਸ਼ੁਰੂ ਹੋ ਜਾਊਗੀ, ਇਹ ਮਤਲਬ ਲੋਅਰ ਕਲਾਸ ਵਾਲੇ ਪਾਸੇ ਨੂੰ ਜਾਣਾ ਸ਼ੁਰੂ ਕਰ ਦੂਗੀ। ਕਿਉਂ? ਕਿਉਂਕਿ ਉਹਨਾਂ ਦਾ ਜਿਹੜਾ ਪੈਸਾ ਹੈ ਉਹ ਜਿਹੜੀ ਉਹਨਾਂ ਦੀ ਪੂੰਜੀ ਹੈਗੀ ਆ, ਉਹ ਹੌਲੀ ਹੌਲੀ ਉਹਨਾਂ ਲੋਕਾਂ ਦੇ ਜੇਬਾਂ ਦੇ ਵਿੱਚ ਜਾਣੀ ਸ਼ੁਰੂ ਕਰ ਦੂਗੀ ਜਿਹੜੇ ਲੋਕ ਹੁਣ ਪੂੰਜੀਵਾਦ ਦੇ ਸੰਦ ਜਾਂ ਔਜ਼ਾਰ ਬਣੇ ਹੋਏ ਨੇ।
ਬਈ ਅੱਜ ਤੁਸੀਂ ਮਤਲਬ ਕਿ ਅੱਜ ਇੱਥੇ ਪਹੁੰਚੇ ਹੋ ਤੇ ਅੱਗੇ ਦੀ ਰੂਪਰੇਖਾ, ਤੁਸੀਂ ਦੂਰ ਅੰਦੇਸ਼ੀ ਹੋ ਗਏ ਹੋਵੋਗੇ ਬਈ, ਬਹੁਤ ਕੁਝ ਦੇਖ ਲਿਆ ਤੁਸੀਂ, ਤੁਹਾਨੂੰ ਲੱਗਦਾ ਕਿ ਸੰਘਰਸ਼ ਲੰਬਾ ਕਰਨਾ ਪੈ ਜਾਊਗਾ?
ਜੀ। ਦੇਖੋ, ਜੇ ਜੇ ਸਾਡੀ ਭਰਤੀ ਬਚ ਵੀ ਜਾਂਦੀ, ਜੇ ਅਸੀਂ ਕਾਲਜਾਂ 'ਚ ਵੀ ਹੁੰਦੇ ਤਾਂ ਸਾਨੂੰ ਤਾਂ ਵੀ ਸੰਘਰਸ਼ ਕਰਨਾ ਪੈਣਾ ਸੀ। ਅਸੀਂ ਤਾਂ ਇਹ ਸੋਚ ਕੇ ਚੱਲੇ ਹੋਏ ਆ, ਠੀਕ ਹੈ, ਮਤਲਬ ਬੱਚੇ ਨੂੰ ਜੇ ਦੁੱਧ ਮਤਲਬ ਪੀਣਾ ਹੋਵੇ ਨਾ ਬੱਚੇ ਨੇ, ਤਾਂ ਬੱਚਾ ਰੋਂਦਾ, ਠੀਕ ਹੈ, ਤਾਂ ਮਾਂ ਦੁੱਧ ਦਿੰਦੀ ਹੈ, ਉਹ ਵੀ ਨਹੀਂ ਦੁੱਧ ਦਿੰਦੀ। ਸਾਨੂੰ ਪਤਾ ਸੀ ਇਸ ਤੋਂ ਬਾਅਦ ਅਸੀਂ ਜੋ ਕੁਝ ਵੀ ਕਰਨਾ, ਭਾਵੇਂ ਅਸੀਂ ਕਾਲਜਾਂ 'ਚ ਸੁਧਾਰ ਕਰਨਾ, ਭਾਵੇਂ ਆਪਣੀ ਤਰੱਕੀ ਵਾਸਤੇ, ਆਪਣੀਆਂ ਤਨਖਾਹਾਂ ਵਾਸਤੇ, ਸਾਨੂੰ ਤਾਂ ਸੰਘਰਸ਼ ਕਰਨਾ ਹੀ ਪੈਣਾ ਸੀ। ਸਾਡਾ ਤਾਂ ਸੰਘਰਸ਼ ਚੱਲਦਾ ਹੀ ਰਹੂਗਾ। ਜਿਹੜਾ ਸਾਡਾ ਇਹ ਸੰਘਰਸ਼ ਹੈ ਭਰਤੀ ਨੂੰ ਬਚਾਉਣ ਵਾਸਤੇ, ਤਾਂ ਮੈਂ ਇਹ ਗੱਲ ਦਾ ਦਾਅਵਾ ਕਰਦਾ ਕਿ ਸਾਡਾ ਸੰਘਰਸ਼ ਜਿੰਨਾ ਲਾਮਬੰਦ ਰਹੂਗਾ, ਜਿੰਨੀ ਏਕਤਾ ਸਾਡੀ ਬਣੀ ਰਹੂਗੀ, ਤਾਂ ਅਸੀਂ ਇਹ ਜਿਹੜਾ ਸੁਪਰੀਮ ਕੋਰਟ ਨੇ ਫੈਸਲਾ ਕੀਤਾ, ਬੜਾ ਬਾਇਸਡ ਫੈਸਲਾ, ਇੱਕ ਪਾਸੜ ਫੈਸਲਾ, ਇਹ ਜਿਹੜਾ ਫੈਸਲਾ ਅਸੀਂ ਇਹਨੂੰ ਪਲਟਾ ਕੇ ਹਟਾਂਗੇ, ਠੀਕ ਹੈ, ਕਿਉਂਕਿ ਸਾਨੂੰ ਲੋਕ ਏਕਤਾ ਤੇ ਵਿਸ਼ਵਾਸ ਹੈ। ਜੇ ਕਿਸਾਨ ਆਗੂ ਧਨੇਰ ਨੂੰ ਜਿਹੜਾ ਆਪਾਂ ਕਹਿ ਸਕਦੇ ਹੈਗੇ ਆ ਕਿ ਜਿਹੜੀ ਲੋਕ ਏਕਤਾ ਹੈਗੀ ਆ ਉਹ ਸੁਪਰੀਮ ਕੋਰਟ ਦੇ ਫੈਸਲੇ ਨੂੰ ਪਲਟਾ ਕੇ ਬਾਹਰ ਬਾਇੱਜ਼ਤ ਬਰੀ ਕਰਵਾ ਸਕਦੀ ਹੈਗੀ ਆ, ਤਾਂ ਇਹ ਬਹੁਤ ਛੋਟਾ ਜਿਹਾ ਕੰਮ ਹੈ। ਅਸੀਂ ਪੰਜਾਬ ਸਰਕਾਰ ਤੇ ਪੂਰਾ ਦਬਾਅ ਬਣਾਵਾਂਗੇ, ਪੂਰਾ ਪ੍ਰੈਸ਼ਰ ਬਣਾਵਾਂਗੇ ਕਿ ਇਸ ਤੋਂ ਬਾਅਦ ਉਹ ਜਿਹੜੀ ਰਿਵਿਊ ਪਟੀਸ਼ਨ ਹੈ ਫਾਈਲ ਕਰੇ, ਤੇ ਉਸ ਤੋਂ ਬਾਅਦ ਜਿਹੜੀ ਵੀ ਚਾਰਾਜੋਈ ਇਸ ਭਰਤੀ ਨੂੰ ਬਚਾਉਣ ਵਾਸਤੇ ਕਰਨੀ ਚਾਹੀਦੀ ਆ, ਅਸੀਂ ਪੂਰਾ ਦਬਾਅ ਪਾ ਕੇ, ਰੋਸ ਪ੍ਰਦਰਸ਼ਨ ਕਰਕੇ, ਕਿਸੇ ਵੀ ਢੰਗ ਦੇ ਨਾਲ ਮੁਜ਼ਾਹਰੇ ਕਰਕੇ, ਥਾਣਿਆਂ ਜਾ ਕੇ, ਜੇਲ੍ਹਾਂ ਦੇ ਵਿੱਚ ਜਾ ਕੇ ਉਹ ਪ੍ਰੈਸ਼ਰ ਕ੍ਰੀਏਟ ਕਰਾਂਗੇ, ਤਾਂ ਕਿ ਅਸੀਂ ਸਾਡੀ ਇਹ ਭਰਤੀ ਦਾ ਬੱਚੇ ਬੱਚੇ ਜਿਹੜੇ ਸਾਡੇ ਪੰਜਾਬ ਦੇ ਸਰਕਾਰੀ ਕਾਲਜ ਨੇ, ਸਾਡੀਆਂ ਜਿਹੜੀਆਂ ਪੀੜ੍ਹੀਆਂ ਨੇ, ਉਹ ਵੀ ਬਚ ਸਕਣ, ਉਹਨਾਂ ਦਾ ਜਿਹੜਾ ਭਵਿੱਖ ਹੈ ਰੋਸ਼ਨ ਹੋ ਸਕੇ। ਸ਼ੁਕਰੀਆ।